ਅ ਦੇਖੋ ਜਿਸ ਤਰ੍ਹਾਂ ਕਿ ਫੋਰਕਾਸਟ ਹੈ ਜਿਹੜੀ ਆਈਐਮਡੀ ਤੋਂ ਸਾਨੂੰ ਰੀਸੀਵ ਹੋਈ ਹੈ ਕਿ ਜਿਹੜੀ ਮੌਨਸੂਨ ਹੈ ਉਹ ਰਿਵਾਈਵ ਹੋ ਚੁੱਕੀ ਹੈ ਸੋ ਉਹਦੇ ਮੱਦੇ ਨਜ਼ਰ ਲੱਗ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਅੱਛੀ ਬਾਰਿਸ਼ ਜਿਹੜੀ ਆ ਦੇਖਣ ਨੂੰ ਮਿਲ ਸਕਦੀ ਹੈ ਜਿਹਦੇ ਮੱਦੇ ਨਜ਼ਰ ਕੀ ਆਪਣੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਲੱਗ ਰਿਹਾ ਹੈ ਕਿ ਅੱਛੀ ਬਾਰਿਸ਼ ਹੋ ਸਕਦੀ ਹੈ ਸੋ ਜਿਸ ਤਰ੍ਹਾਂ ਕਿ 22 ਤਰੀਕ ਨੂੰ ਫੋਰਕਾਸਟ ਸੀ ਕਿ ਮੌਨਸੂਨ ਰਿਵਾਈਵ ਹੋਏਗੀ ਤਾਂ ਹਰਿਆਣੇ ਦੇ ਵਿੱਚ ਉਹਦਾ ਜਿਹੜਾ ਅਸਰ ਆ ਉਹ ਦੇਖਿਆ ਜਾ ਰਿਹਾ ਹੈ ਪਰ ਲਾਸਟ ਇਅਰ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਇਸ ਤਰ੍ਹਾਂ ਦੇ ਟੈਂਪਰੇਚਰਸ ਐਨੇ ਹਾਈ ਨਹੀਂ ਸੀ ਰਿਕਾਰਡ ਕੀਤੇ ਗਏ। ਆ इवन ਲੁਧਿਆਣਾ ਜਿਹੜਾ दे 50% ਤੱਕ ਵੀ ਡੈਫਸਿਟ ਚੱਲ ਰਿਹਾ। ਕੁਝ ਡਿਸਟ੍ਰਿਕਟਸ ਜਿਹੜੇ ਨੇ ਉਹ ਅੱਛੀ ਪੋਜੀਸ਼ਨ ਦੇ ਵਿੱਚ ਵੀ ਨੇ ਜਿਵੇਂ ਕਿ ਸੰਗਰੂਰ ਹੈ। ਤੇ ਬਾਕੀ ਜਿਹੜੇ ਹੋਰ ਡਿਸਟ੍ਰਿਕਟਸ ਨੇ ਜਿਵੇਂ ਜਲੰਧਰ ਹੈ, ਮੋਗਾ ਹੈ, ਆ ਆਪਣਾ ਅੰਮ੍ਰਿਤਸਰ ਹੈ, ਇਹਨਾਂ ਡਿਸਟ੍ਰਿਕਟਸ ਦੇ ਵਿੱਚ ਵੀ ਰੇਨਫਾਲ ਘੱਟੀ ਰਿਕਾਰਡ ਕੀਤੀ ਗਈ ਹੈ। ਸਾਵਣ ਦੇ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਮਾਨਸੂਨ ਦੇ ਵਿੱਚ ਉੱਤਰ ਭਾਰਤ ਦੇ ਕਈ ਸੂਬਿਆਂ ਵਿੱਚ ਵਧੀਆ ਬਾਰਿਸ਼ ਦੇਖਣ ਨੂੰ ਮਿਲ ਰਹੀ ਹੈ ਪਰ ਪੰਜਾਬ ਦੇ ਵਿੱਚ ਮਾਨਸੂਨ ਦਾ ਅਸਰ ਘੱਟ ਦੇਖਣ ਨੂੰ ਮਿਲ ਰਿਹਾ ਹੈ ਤੇ ਪੰਜਾਬ ਦੇ ਕਈ ਸੂਬਿਆਂ ਵਿੱਚ ਬਹੁਤ ਘੱਟ ਬਾਰਿਸ਼ ਦੇਖਣ ਨੂੰ ਮਿਲ ਰਹੀ ਹੈ ਪਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਸਤੀ ਭਰਪੂਰ ਬਾਰਿਸ਼ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ ਇਹ ਸਭ ਗੱਲਾਂ ਦਾ ਪ੍ਰਗਟਾਵਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਮਾਹਿਰ ਮੈਡਮ ਕੁਲਵਿੰਦਰ ਕੌਰ ਗਿਲਵਲੋ ਕੀਤਾ ਗਿਆ ਉਹਨਾਂ ਨੇ ਕਿਹਾ ਕਿ ਇਸ ਸਮੇਂ ਤਾਪਮਾਨ ਕਾਫੀ ਉੱਪਰ ਚੱਲ ਰਿਹਾ ਵਾ ਜਿਸ ਤੇ ਚਲਦੇ ਮੌਸਮ ਦੇ ਵਿੱਚ ਹੌਮਸ ਅਤੇ ਗਰਮੀ ਦੇਖਣ ਨੂੰ ਮਿਲ ਰਹੀ ਹੈ ਤੇ ਲੋਕਾਂ ਨੂੰ ਖਾਸੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਪਰ ਆਉਣ ਵਾਲੇ ਦਿਨਾਂ ਦੇ ਵਿੱਚ ਵਧੀਆ ਬਾਰਿਸ਼ ਹੋਣ ਦੇ ਅਸਾਰ ਬਣੇ ਹੋਏ ਨੇ ਬੇਸ਼ੱਕ ਪੰਜਾਬ ਦੇ ਗੁਆਢੀ ਸੂਬੇ ਹਰਿਆਣਾ ਦੀ ਗੱਲ ਕੀਤੀ ਜਾਵੇ ਜਾਂ ਹਿਮਾਚਲ ਦੀ ਗੱਲ ਕੀਤੀ ਜਾਵੇ ਉਥੇ ਮਾਨਸੂਨ ਦੇ ਚਲਦੇ ਵਧੀਆ ਬਾਰਿਸ਼ ਦੇਖਣ ਨੂੰ ਮਿਲੀ ਹੈ ਪਰ ਪੰਜਾਬ ਦੇ ਵਿੱਚ ਸੂਬਿਆਂ ਦੇ ਮੁਤਾਬਕ ਘੱਟ ਬਾਰਿਸ਼ ਹੋਈ ਹੈ ਪਰ 25 ਅਤੇ 26 ਜੁਲਾਈ ਨੂੰ ਪੰਜਾਬ ਭਾਰਤ ਦੇ ਵਿੱਚ ਬਾਰਿਸ਼ ਦੇਖਣ ਨੂੰ ਮਿਲੇਗੀ ਜਿਸ ਦੇ ਚਲਦੇ ਤਾਪਾਂ ਦੇ ਵਿੱਚ ਵੀ ਗਿਰਾਵਟ ਦਰਜ ਹੋਵੇਗੀ ਤੇ ਕਿਸਾਨ ਭਰਾਵਾਂ ਨੂੰ ਵੀ ਇਸ ਬਾਰਿਸ਼ ਦੇ ਵਿੱਚ ਕੀ ਅਪੀਲ ਕਰਦੇ ਨਜ਼ਰ ਆਏ ਨੇ ਮੌਸਮ ਮਾਹਿਰ ਸੁਣੋ ਤੁਸੀਂ ਵੀ ਅਹ ਦੇਖੋ ਜਿਸ ਤਰ੍ਹਾਂ ਕਿ ਫੋਰਕਾਸਟ ਹੈ ਜਿਹੜੀ ਆਈਐਮਡੀ ਤੋਂ ਸਾਨੂੰ ਰਿਸਿਵ ਹੋਈ ਹੈ ਕਿ ਜਿਹੜੀ ਮੌਨਸੂਨ ਹੈ ਉਹ ਰਿਵਾਈਵ ਹੋ ਚੁੱਕੀ ਹੈ ਸੋ ਉਹਦੇ ਮੱਦੇ ਨਜ਼ਰ ਲੱਗ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਅੱਛੀ ਬਾਰਿਸ਼ ਜਿਹੜੀ ਆ ਦੇਖਣ ਨੂੰ ਮਿਲ ਸਕਦੀ ਹੈ ਕਿਉਂਕਿ ਜਿਹੜਾ ਹਰਿਆਣਾ ਦਾ ਪਾਰਟ ਆ ਉੱਥੇ ਕਾਫੀ ਜ਼ਿਆਦਾ ਮਤਲਬ ਬਾਰਿਸ਼ ਜਿਹੜੀ ਹੈ ਉਹਦਾ ਇਫੈਕਟ ਜਿਹੜਾ ਮੌਨਸਨ ਦਾ ਆ ਦੇਖਣ ਨੂੰ ਮਿਲ ਰਿਹਾ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਲੱਗਦਾ ਹੈ ਕਿ ਉਹਦੀ ਜਿਹੜੀ ਮੂਵਮੈਂਟ ਆ ਉਹ ਜਾਰੀ ਰਹੇਗੀ ਜਿਹਦੇ ਮੱਦੇਨਜ਼ਰ ਕੀ ਆਪਣੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਲੱਗ ਰਿਹਾ ਕਿ ਅੱਛੀ ਬਾਰਿਸ਼ ਹੋ ਸਕਦੀ ਹੈ ਸੋ ਜਿਸ ਤਰ੍ਹਾਂ ਕਿ 22 ਤਰੀਕ ਨੂੰ ਫੋਰਕਾਸਟ ਸੀ ਕਿ ਮੌਨਸਨ ਰਿਵਾਈਵ ਹੋਏਗੀ ਤਾਂ ਹਰਿਆਣੇ ਦੇ ਵਿੱਚ ਉਹਦਾ ਜਿਹੜਾ ਅਸਰ ਆ ਉਹ ਦੇਖਿਆ ਜਾ ਰਿਹਾ ਹੈ ਤੇ 23 24 ਨੂੰ ਜਿਸ ਤਰ੍ਹਾਂ ਲੱਗ ਰਿਹਾ ਕਿ ਥੋੜੀ ਸਕੈਟਰਡ بارش ਹੋ ਸਕਦੀ ਹੈ ਕੁਝ ਹਿੱਸਿਆਂ ਦੇ ਵਿੱਚ ਉਸ ਤੋਂ ਬਾਅਦ ਫਿਰ 24 25 ਨੂੰ ਚਾਂਸਸ ਨੇ ਕਿ ਪੂਰਾ ਜਿਹੜਾ ਪੰਜਾਬ ਹੈ ਉਹਦੇ ਵਿੱਚ ਜਿਹੜੀ بارش ਹੈ ਉਹ ਕਾਫੀ achi ਹੋ ਸਕਦੀ ਹੈ ਤੇ ਜਿਹੜਾ ਮੌਨਸੂਨ ਦਾ ਜਿਹੜਾ ਡੈਫਿਸਿਟ ਹੈਗਾ ਉਹ ਹਲੇ ਤੱਕ ਸਾਡੇ ਕੋਲ 44% ਜਿਹੜਾ ਉਹ ਚੱਲ ਰਿਹਾ ਹੈ ਜੇ ਆਪਾਂ ਡਿਸਟ੍ਰਿਕਟ ਵਾਈਜ਼ ਗੱਲ ਕਰਦੇ ਆ ਤਾਂ ਆਲਮੋਸਟ ਸਾਰੇ ਡਿਸਟ੍ਰਿਕਟ ਜੁਲਾਈ ਦੇ ਵਿੱਚ ਜਿਹੜੇ ਨੇ ਉਹ ਡੈਫਿਸਿਟ ਚੱਲ ਰਹੇ ਨੇ ਈਵਨ ਲੁਧਿਆਣਾ ਜਿਹੜਾ 50% ਤੱਕ ਵੀ ਡੈਫਿਸਿਟ ਚੱਲ ਰਿਹਾ ਹੈ ਕੁਝ ਡਿਸਟ੍ਰਿਕਟਸ ਜਿਹੜੇ ਨੇ ਉਹ ਅੱਛੀ ਪੋਜੀਸ਼ਨ ਦੇ ਵਿੱਚ ਵੀ ਨੇ ਜਿਵੇਂ ਕਿ ਸੰਗਰੂਰ ਹੈ ਮਾਨ ਤਰਨਤਾਰਨ ਹੈ ਮਾਨਸਾ ਹੈ ਪਠਾਨਕੋਟ ਹੈ ਇਨ੍ਹਾਂ ਜ਼ਿਲ੍ਹਿਆਂ ਦੇ ਵਿੱਚ ਅੱਛੀ ਬਾਰਿਸ਼ ਹੋਈ ਹੈ ਪਰ ਬਾਕੀ ਜਿਹੜੇ ਜ਼ਿਲ੍ਹੇ ਆ ਉਹ ਕਾਫੀ ਉਹਨਾਂ ਦੇ ਵਿੱਚ ਜਿਹੜੀ ਹੈ ਡੈਫਿਸਿਟ ਹੀ ਚੱਲ ਰਹੀ ਹੈ ਪਰ ਜਿਸ ਤਰ੍ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਲੱਗਦਾ ਹੈ ਕਿ ਅੱਛੀ ਬਾਰਿਸ਼ ਹੋਏਗੀ ਤਾਂ ਮੇਬੀ ਜਿਹੜਾ ਇਹ ਡੈਫਿਸਟ ਹੈ ਉਹ ਕਵਰ ਹੋ ਸਕਦਾ ਪਰ ਜਿਸ ਤਰ੍ਹਾਂ ਕਿ ਸਿਚੁਏਸ਼ਨ ਹੈਗੀ ਹੈ ਹੁਣ ਆਪਾਂ ਟੈਂਪਰੇਚਰਸ ਦੀ ਜੇ ਗੱਲ ਕਰਦੇ ਆ ਤਾਂ ਟੈਂਪਰੇਚਰਸ ਵੀ ਬਹੁਤ ਜ਼ਿਆਦਾ ਇਸ ਵਾਰੀ ਹਾਈ ਦੇਖਣ ਨੂੰ ਮਿਲ ਰਹੇ ਨੇ ਜਿਹੜਾ ਰਾਤ ਦਾ ਤਾਪਮਾਨ 31 ਡਿਗਰੀ ਤੱਕ ਜਿਹੜਾ ਹੋ ਰਿਕਾਰਡ ਕੀਤਾ ਗਿਆ ਦਿਨ ਦਾ ਤਾਪਮਾਨ ਜਿਹੜਾ 38 ਡਿਗਰੀ ਤੱਕ ਰਿਕਾਰਡ ਕੀਤਾ ਗਿਆ ਸੋ ਦੋਨੋਂ ਹੀ ਜਿਹੜੇ ਟੈਂਪਰੇਚਰਸ ਨੇ 4-5 ਡਿਗਰੀ ਨਾਰਮਲ ਤੋਂ ਜ਼ਿਆਦਾ ਨੇ ਫਿਰ ਲਾਸਟ ਇਅਰ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਇਸ ਤਰ੍ਹਾਂ ਦੇ ਟੈਂਪਰੇਚਰਸ ਇੰਨੇ ਹਾਈ ਨਹੀਂ ਸੀ ਰਿਕਾਰਡ ਕੀਤੇ ਗਏ ਇਸ ਵਾਰੀ ਜਿਹੜੇ ਟੈਂਪਰੇਚਰਸ ਨੇ ਉਹ ਜ਼ਿਆਦਾ ਹੋ ਰਹੇ ਨੇ ਕਿਉਂਕਿ ਜਿਹੜੀ ਮੌਨਸਨ ਦੇ ਵਿੱਚ ਬ੍ਰੇਕ ਹੈ ਉਹ ਕਾਫੀ ਲੰਬੀ ਹੋ ਗਈ ਹੈ ਫਰਸਟ ਵੀਕ ਆਫ ਜੁਲਾਈ ਦੇ ਵਿੱਚ ਅੱਛੀ ਬਾਰਿਸ਼ ਹੋਈ ਹੈ ਪਰ ਉਸ ਤੋਂ ਬਾਅਦ ਜਿਹੜੀ ਮੌਨਸਨ ਉਹਦੇ ਵਿੱਚ ਬ੍ਰੇਕ ਹੀ ਦੇਖਣ ਨੂੰ ਮਿਲਿਆ ਜਿਸ ਦੇ ਨਾਲ ਹੀ ਟੈਂਪਰੇਚਰਸ ਜਿਹੜੇ ਨੇ ਉਹ ਲਗਾਤਾਰ ਵੱਧ ਰਹੇ ਨੇ ਪਰ ਹੁਣ ਜਿਸ ਤਰ੍ਹਾਂ ਕੀ ਆਪਾਂ ਨੂੰ ਉਮੀਦ ਹੈ ਕਿ ਅੱਛੀ ਆਉਣ ਵਾਲੇ ਦਿਨਾਂ 'ਚ ਉਹ ਜਾਣਗੇ ਕਿ ਸਾਨੂੰ ਜਿਹੜੀ ਹਮਸਫਰੀ ਗਰਮੀ ਆ ਉਤੋਂ ਛੁਟਕਾਰਾ ਮਿਲੇਗਾ ਕੀ ਲੁਧਿਆਣੇ ਚ ਘੱਟ ਪਈਗੀ بارش ਦੇਖੋ ਸਾਰੇ ਡਿਸਟ੍ਰਿਕਟਸ ਦੇ ਵਿੱਚ ਜਿਹੜੀ بارش ਆ ਉਹ ਘੱਟ ਹੀ ਰਿਕਾਰਡ ਹੋਈ ਹੈ ਲੁਧਿਆਣੇ ਦੇ ਵਿੱਚ ਵੀ ਸਾਡੇ ਕੋਲ 50% ਤੱਕ ਡੈਫਸਿਟ ਹੈਗਾ ਤੇ ਬਾਕੀ ਜਿਹੜੇ ਹੋਰ ਡਿਸਟ੍ਰਿਕਟਸ ਨੇ ਜਿਵੇਂ ਜਲੰਧਰ ਹੈ ਮੋਗਾ ਹੈ ਆਪਰਾ ਅੰਮ੍ਰਿਤਸਰ ਹੈ ਇਹਨਾਂ ਡਿਸਟ੍ਰਿਕਟਸ ਦੇ ਵਿੱਚ ਵੀ ਰੇਨਫਾਲ ਘੱਟੀ ਰਿਪੋਰਟ ਕੀਤੀ ਗਈ ਹੈ ਸਿਰਫ ਜਿਹੜੇ 3-4 ਜ਼ਿਲ੍ਹੇ ਹੈਗੇ ਆ ਉਹਨਾਂ ਦੇ ਵਿੱਚ ਜਿਹੜੀ ਬਾਰਿਸ਼ ਹੈ ਉਹ ਅੱਛੀ ਦੇਖਣ ਨੂੰ ਮਿਲੀ ਹੈ ਮੈਮ ਨੂੰ ਲੱਗਦਾ ਜੀ ਉਹਨਾਂ ਦੇ ਵਿੱਚ ਕੁਝ ਬਾਰਿਸ਼ ਹੋ ਸਕਦੀ ਲੋਕਾਂ ਨੂੰ ਰਾਹਤ ਮਿਲ ਚੁੱਕੀ ਹਾਂਜੀ ਬਿਲਕੁਲ ਜਿਸ ਤਰ੍ਹਾਂ ਹੁਣ ਮੌਨਸੂਨ ਨੇ ਰਿਵਾਈਵ ਕੀਤਾ ਹੈ ਤਾਂ ਹਰਿਆਣਾ ਦੇ ਵਿੱਚ ਕਾਫੀ ਅੱਛੀ ਬਾਰਿਸ਼ ਹੋ ਰਹੀ ਹੈ ਸੋ ਉਸ ਤੋਂ ਬਾਅਦ ਉਮੀਦ ਹੈਗੀ ਹੈ ਕਿ ਪੰਜਾਬ ਦੇ ਵਿੱਚ ਮੌਨਸੂਨ ਐਂਟਰ ਕਰੇਗੀ ਤੇ ਆਉਣ ਵਾਲੇ ਜਿਵੇਂ 24-25 ਤਰੀਕ ਤੋਂ ਅੱਛੀ ਬਾਰਿਸ਼ ਜਿਹੜੀ ਆਪਾਂ ਮਹਿਸੂਸ ਕਰਾਂਗੇ ਕਿਸਾਨਾਂ ਤੇ ਆਮ ਲੋਕਾਂ ਨੂੰ ਕਿਸਾਨਾਂ ਨੂੰ ਆਪਾਂ ਹੀ ਅਪੀਲ ਕਰ ਸਕਦੇ ਹਾਂ ਜੀ ਕਿ ਜਿਹੜੀ ਆਪਣਾ ਇੱਕ ਤਾਂ ਫਸਲ ਦਾ ਪੂਰਾ ਆਪਣਾ ਮੋਨੀਟਰਿੰਗ ਕਰਦੇ ਰਹਿਣ ਤਾਂ ਕਿ ਜਿਹੜੀ ਵੀ ਕੋਈ ਲੱਗਦਾ ਉਹਨਾਂ ਨੂੰ ਵੀ ਇਸ ਜਿਹੜੀ ਉਮਸਪਰੀ ਗਰਮੀ ਹੈ ਉਹਦੇ ਨਾਲ ਕੋਈ ਬਿਮਾਰੀ ਜਾਂ ਕੋਈ ਕੀਟ ਹੈ ਜਿਹੜਾ ਉਹਦਾ ਇਫੈਕਟ ਆ ਰਿਹਾ ਫਸਲ ਤੇ ਉਹਨੂੰ ਧਿਆਨ ਰੱਖਿਆ ਜਾਏ ਤੇ ਉਹਨੂੰ ਲੋੜਿੰਦਾ ਜਿਹੜਾ ਉਹਦੀ ਪ੍ਰਬੰਧ ਕੀਤੇ ਜਾਣ ਜਾਂ ਮਹਾਰਾ ਨਾਲ ਸੰਪਰਕ ਕੀਤਾ ਜਾਏ ਤਾਂ ਕਿ ਉਹਦਾ ਜਿਹੜਾ ਆਪਾਂ ਕਹਿੰਦੇ ਆ ਟਾਈਮ ਨਾਲ ਹੀ ਕੰਟਰੋਲ ਹੋ ਸਕੇ ਦੂਸਰੀ ਗੱਲ ਇਹ ਹੈ ਕਿ ਜਿਹੜਾ ਪਾਣੀ ਹੈ ਉਹ ਉਨਾ ਹੀ ਲਾਇਆ ਜਾਵੇ ਜਿੰਨੀ ਫਸਲ ਨੂੰ ਲੋੜ ਹੈ ਕਿਉਂਕਿ ਝੋਨੇ ਦੇ ਵਿੱਚ ਵੀ ਪਾਣੀ ਹੁਣ ਖੜਾ ਕਰਨ ਦੀ ਲੋੜ ਨਹੀਂ ਹੈਗੀ ਕਿਉਂਕਿ ਝੋਨੇ ਦੀ ਟ੍ਰਾਂਸਪਲੈਂਟੇਸ਼ਨ ਹੋ ਚੁੱਕੀ ਹੈ ਉਸ ਤੋਂ ਬਾਅਦ ਹੁੰਦਾ ਹੈ ਕਿ ਲਗਾਤਾਰ ਆਪਾਂ ਨੂੰ ਪਾਣੀ ਲਾਉਣ ਦੀ ਲੋੜ ਨਹੀਂ ਹੁੰਦੀ ਜਦੋਂ ਪਾਣੀ ਜੀਰ ਜੇ ਫੇਰ ਹੀ ਪਾਣੀ ਲਾਉਣਾ ਚਾਹੀਦਾ ਸੋ ਉਸ ਆਪ ਨਾਲ ਹੀ ਪਾਣੀ ਲਾਇਆ ਜਾਵੇ ਜਿੰਨੀ ਲੋੜ ਹੈ ਤਾਂ ਕਿ ਲੋੜ ਤੋਂ ਵੱਧ ਪਾਣੀ ਲਾਉਣ ਦਾ ਫਾਇਦਾ ਨਹੀਂ ਹੁੰਦਾ ਨੁਕਸਾਨ ਹੀ ਹੁੰਦਾ ਸੋ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਜਾਵੇ ਆਮ ਲੋਕਾਂ ਨੂੰ ਵੀ ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਕਿ ਹੁਣ ਸਵੇਰੇ ਸ਼ਾਮ ਵੀ ਬਹੁਤ ਜ਼ਿਆਦਾ ਮਤਲਬ ਹਮਸ ਫਰੀ ਗਰਮੀ ਹੁੰਦੀ ਹੈ ਸੋ ਜਿਹੜੇ ਲੋਕ ਸਪੈਸ਼ਲੀ ਜਿਹੜੇ ਸਾਹ ਦੇ ਪੇਸ਼IENTS ਨੇ ਉਹਨਾਂ ਨੂੰ ਜਿਹੜੀ ਸੈਰ ਹੈ ਉਹ ਥੋੜੀ ਜਿਹੀ ਅਵੋਇਡ ਕਰਨੀ ਚਾਹੀਦੀ ਹੈ ਜਾਂ ਤਾਂ ਬਹੁਤ अर्ਲੀ ਮਾਰਨਿੰਗ ਹੋਏ ਜਦੋਂ ਕਿ ਮੌਸਮ ਥੋੜਾ ਠੀਕ ਹੁੰਦਾ ਹੈ ਲੇਕਿਨ ਜਿਹੜੇ ਲੋਕ ਉਹ ਆਪਣਾ ਦਿਨ ਚੜ੍ਹੇ ਤੇ ਜਿਵੇਂ 7-8 ਵਜੇ ਤੱਕ ਜਿਹੜੀ ਵਾਕ ਕਰਦੇ ਆ ਉਦੋਂ ਇੱਕ ਇੱਕ ਵਾਰੀ ਸਫੋਕੇਸ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ ਕਿਉਂਕਿ ਜਿਹੜਾ ਟ੍ਰੈਫਿਕ ਹੈ ਉਹ ਵੀ ਹੋਣਾ ਸ਼ੁਰੂ ਹੋ ਜਾਂਦਾ ਸੋ ਉਸ ਚੀਜ਼ ਨੂੰ ਜੁਰਤ ਧਿਆਨ ਰੱਖਿਆ ਜਾਵੇ ਤੇ ਸ਼ਾਮ ਨੂੰ ਵੀ ਜਿਹੜੀ ਹੈਗੀ ਹੈ ਉਹ ਵਾਇਡ ਕੀਤੀ ਜਾਵੇ ਜਿਨ੍ਹਾਂ ਨੂੰ ਮਤਲਬ ਜਿਹੜੇ 올ਡ ਪੇਸ਼IENTS ਨੇ ਜਾਂ ਕੋਈ ਜਿਹਨਾਂ ਨੂੰ ਕੋਈ ਇਸਰਾਨੀਆ ਪ੍ਰੋਬਲਮਸ ਨੇ ਉਹ ਥੋੜਾ ਅਵਾਇਡ ਕਰ ਸਕਦੇ ਆ ਕਿਉਂਕਿ ਜਿਹੜੀ ਐ ਇਵੈਪੋਰੇਸ਼ਨ ਹੋ ਰਹੀ ਹੈ ਜਦੋਂ ਪਾਣੀ ਲੱਗ ਰਿਹਾ ਖੇਤਾਂ ਦੇ ਵਿੱਚ ਉਹ ਲੋਅਰ ਐਟਮੋਸਫੇਅਰ ਦੇ ਵਿੱਚ ਸਾਰੀ ਇੰਟੈਂਗਲ ਹੋ ਰਹੀ ਹੈ ਜਿਹਦੇ ਨਾਲ ਕੀ ਸਾਰੀ ਜਿਹੜੀ ਗੈਰਜੀਵੀ ਕਈ ਵਾਰੀ ਸਵੇਰੇ ਦੇਖਦੇ ਆਪਾਂ ਬਣੀ ਹੁੰਦੀ ਹੈ ਸੋ ਜਦੋਂ ਸੈਰ ਕਰਦੇ ਆ ਤਾਂ ਉਹ ਸਾਰੀ ਚੀਜ਼ ਆਪਾਂ ਨੂੰ ਮਤਲਬ ਅਨਕੰਫਰਟੇਬਲ ਵੀ ਲੱਗਦੀ ਆ ਸਾਲਾਂ ਵਿੱਚ ਵੀ ਕਈ ਵਾਰੀ ਪ੍ਰੋਬਲਮ ਹੁੰਦੀ ਹੈ ਸੋ ਇਨ੍ਹਾਂ ਗੱਲਾਂ ਦਾ ਜ਼ੋਰ ਧਿਆਨ ਰੱਖਿਆ ਜਾਵੇ ਕਿ ਆਪਾਂ ਨੂੰ ਅਸੇਤ ਬਿੜ ਜਿਹੜੀ ਆ ਉਹ ਬਹੁਤ ਜ਼ਰੂਰੀ ਹੈਗੀ ਆ ਤਾਂ ਬੇ ਮੌਸਮੀ ਬਾਰਿਸ਼ ਜਿਵੇਂ ਅੱਜ ਵੀ ਮੌਸਮ 10ਵੇਂ ਤੱਕ ਹਨੇਰਾ ਸੀ ਇਕਦਮ ਬੱਦਲ ਸੀਗਾ ਇਕਦਮ ਰੁੱਝ ਗਿਆ ਬਿਲਕੁਲ ਨਹੀਂ ਬੇਬਸਮੀ ਬਾਰਿਸ਼ ਨਹੀਂ ਹੈਗੀ ਇਹ ਤਾਂ ਮੌਸਮ ਦੀ ਬਾਰਿਸ਼ ਹੈ ਮੌਨਸੂਨ ਸੀਜ਼ਨ ਦੇ ਵਿੱਚ ਬਾਰਿਸ਼ ਹੁੰਦੀ ਹੈ ਬਟ ਇਹ ਹੈ ਕਿ ਜਿਸ ਤਰ੍ਹਾਂ ਹੁਣ ਇਕਦਮ ਜਦੋਂ ਹਵਾ ਚੱਲਦੀ ਹੈ ਤਾਂ ਉਹ ਬੱਦਲ ਜਿਹੜੇ ਆ ਉਹਨਾਂ ਨੂੰ ਉਡਾ ਕੇ ਲੈ ਜਾਂਦੀ ਹੈ ਸੋ ਇਸੇ ਤਰ੍ਹਾਂ ਹੀ ਸਵੇਰੇ ਹੋਇਆ ਹੈ ਕਿ ਇੱਕ ਵਾਰੀ ਲੱਗ ਰਿਹਾ ਸੀ ਕਿ ਇਸ ਵਾਰੀ ਅੱਜ ਅੱਜ ਕਾਫੀ ਅੱਛੀ ਬਾਰਿਸ਼ ਹੋਏਗੀ ਪਰ ਜਦੋਂ ਹੀ ਹਵਾ ਚੱਲੀ ਹੈ ਤਾਂ ਉਹ ਜਿਹੜੇ ਮੂਵਮੈਂਟ ਜਿਹੜੀ ਹੈ ਕਲਾਊਡਸ ਦੀ ਹੋ ਗਈ ਹੈ ਜਿਹਦੇ ਨਾਲ ਕਿ ਕਿਤੇ ਹੋਰ ਜ਼ਰੂਰ ਬਾਰਿਸ਼ ਹੋਈ ਹੋਏਗੀ ਸੋ ਪਰ ਉਮੀਦ ਕਰਦੇ ਹੈਗੇ ਕਿ ਜਿਵੇਂ ਆਉਣ ਵਾਲੇ ਦਿਨਾਂ ਦੇ ਵਿੱਚ ਮੌਨਸੂਨ ਰਿਵਾਈਵ ਹੋ ਰਹੀ ਹੈ